ਔਜਲਾ ਸਾਹਿਬ ਪਹੁੰਚੇ ਜੀ ਇੱਥੇ ਐਮਪੀ ਬਣਨ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਔਰ ਕੀ ਮੁੱਦੇ ਉਹਨਾਂ ਦੇ ਅਗਾੜੀ ਰੱਖੇ ਜੀ?
ਦੇਖੋ ਜੀ, ਉਹ ਅੱਜ ਆਏ ਸੀਗੇ, ਉਹਨਾਂ ਦੀ ਜਿੱਤ ਤੋਂ ਬਾਅਦ ਧੰਨਵਾਦ ਕਰਨ ਸਾਰੇ ਵਕੀਲ ਸਾਹਿਬਾਨ ਦਾ, ਔਰ ਉਹਨਾਂ ਨੇ ਵਾਅਦਾ ਵੀ ਸਾਡੇ ਨਾਲ ਕੀਤਾ ਸੀ ਵੀ ਜਿੱਤ ਤੋਂ ਬਾਅਦ ਆ ਕੇ ਸਾਡੀ ਬਾਰ ਦੀ ਵਾਸਤੇ ਕੋਈ ਫੰਡ ਜਿਹੜਾ ਕਿ ਉਹ ਰਿਲੀਜ਼ ਕਰਨਗੇ। ਸੋ ਅਸੀਂ ਉਹਨਾਂ ਨੂੰ ਕੱਲ੍ਹ ਰਿਕੁਐਸਟ ਕੀਤੀ, ਅਸੀਂ ਉਹਨਾਂ ਨੂੰ ਕੱਲ੍ਹ ਰਿਕੁਐਸਟ ਕੀਤੀ ਸੀ, ਇਨਵੀਟੇਸ਼ਨ ਤਾਂ ਵੀ ਆਓ ਸਾਡੀ ਬਾਰ 'ਚ, ਤੇ ਫਿਰ ਉਹਨਾਂ ਨੇ ਆਪਣਾ ਟਾਈਮ ਕੱਢ ਕੇ ਅੱਜ ਆਏ। ਸੋ ਉਹਨਾਂ ਦਾ ਧੰਨਵਾਦ ਕਰਦੇ, ਉਹਨਾਂ ਨੇ ਸਾਡੇ ਬਾਰ ਦੀ ਡਿਵੈਲਪਮੈਂਟ ਵਾਸਤੇ ਫੰਡ ਰਿਲੀਜ਼ ਕਰਨ ਦੀ ਜਿਹੜੀ ਆ ਉਹ ਗੱਲ ਕਹਿ ਦਿੱਤੀ ਆ। ਉਹਨਾਂ ਨੇ ਕਿਹਾ ਵੀ ਜਿੰਨਾ ਵੀ ਤੁਸੀਂ ਐਸਟੀਮੇਟ ਬਣਾਓਗੇ, ਉਸ ਤੋਂ ਉੱਪਰ ਹੀ ਮੈਂ ਕਰਵਾਊਂਗਾ। ਸੋ ਅਸੀਂ ਐਗਜ਼ੈਕਟਿਵ ਬਾਡੀ ਸਾਡੀ ਡਿਸਾਈਡ ਕਰਕੇ ਐਸਟੀਮੇਟ ਬਣਾ ਕੇ ਉਹਨਾਂ ਨੂੰ ਸਬਮਿਟ ਕਰ ਦਾਂਗੇ ਜੀ, ਜਿੰਨਾ ਕਿ ਉਹਨਾਂ ਨੇ ਜਲਦੀ ਹੀ ਕੰਮ ਸ਼ੁਰੂ ਕਰਵਾ ਦੇਣਾ। ਉਹਨਾਂ ਨੇ ਬਾਹਰ ਵਿਦੇਸ਼ ਵਿੱਚ ਜਾਣਾ ਵਾ, ਪਰ ਉਹ ਇਹ ਗੱਲ ਕਹਿ ਗਏ ਆ ਕਿ ਮੈਂ ਨਾ ਵੀ ਹੋਊਂਗਾ, ਤੁਹਾਡਾ ਕੰਮ ਜਿਹੜਾ ਉਹ ਹੋ ਜਾਏਗਾ। ਸੋ ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ। ਸਾਡੇ ਐਡਵੋਕੇਟ ਕਰਨਪੁਰੀ ਜੀ, ਐਡਵੋਕੇਟ ਗਗਨ ਭਾਟੀਆ ਜੀ, ਜਿਨ੍ਹਾਂ ਦੀ ਮਿਹਨਤ ਨਾਲ, ਸਹਿਯੋਗ ਨਾਲ ਇਹ ਸਭ ਕੁਝ ਹੋਇਆ। ਸਾਡੇ ਪ੍ਰਧਾਨ ਜੀ, ਉਹਨਾਂ ਦਾ ਬੜਾ ਯੋਗਦਾਨ ਆ। ਸੋ ਮੈਂ ਦੁਬਾਰਾ ਐਮਪੀ ਔਜਲਾ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਤੇ ਸਾਡੀ ਸਾਰੀ ਐਗਜ਼ੈਕਟਿਵ ਬਾਡੀ ਦਾ, ਜਿਨ੍ਹਾਂ ਸਾਰਿਆਂ ਸਹਿਯੋਗ ਦਿੱਤਾ। Thank you very much.
ਮੈਂ ਕਿਹਾ ਉਸ ਤੋਂ ਬਾਅਦ ਕੋਈ ਰੱਖ ਲੈਂਦੇ ਆ, ਫਿਰ ਕਹਿਣ ਲੱਗੇ ਨਹੀਂ, ਭਾਵੇਂ ਤੁਸੀਂ 10 ਮਿੰਟ ਹੀ ਆਓ, ਆਓ ਜ਼ਰੂਰ। ਮੈਂ ਕਿਹਾ ਚਲੋ ਠੀਕ ਹੈ। ਸੋ ਇਸ ਕਰਕੇ ਬੇਵਕਤ ਤੁਹਾਡਾ ਟਾਈਮ ਵੀ ਹੋਏਗਾ ਇਸ ਵੇਲੇ ਸਾਰਿਆਂ ਦਾ, ਕੋਰਟ ਚੱਲ ਰਿਹਾ ਵਾ। ਸੋ ਪਹਿਲਾਂ ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਦੁਬਾਰਾ ਚੁਣਿਆ। ਮੈਂ ਮੰਨ ਸਕਦਾ ਹਾਂ ਕਿ ਇਹ ਲੋਕਤੰਤਰ ਦਾ ਤਰੀਕਾ ਹੁੰਦਾ, ਜ਼ਰੂਰੀ ਨਹੀਂ ਕਿ ਸਾਰਿਆਂ ਮੈਨੂੰ ਹੀ ਸਪੋਰਟ ਕੀਤਾ ਹੋਊਗਾ, ਬਟ ਜਦੋਂ ਮੈਂ ਬਣ ਗਿਆ ਹੁਣ ਮੈਂ ਤੁਹਾਡਾ ਸਾਰਿਆਂ ਦਾ ਹੈ। ਉਹਦੇ 'ਚ ਹੁਣ ਤੁਸੀਂ ਕੋਈ ਹਿੱਚ ਨਾ ਰੱਖਿਓ, ਕਿਉਂਕਿ ਮੈਨੂੰ ਪਤਾ ਰਾਜਨੀਤੀ ਦੇ ਵਿੱਚ, ਇਲੈਕਸ਼ਨ ਦੇ ਵਿੱਚ, ਲੋਕਤੰਤਰ ਜਦੋਂ ਆਪਾਂ ਕਹਿ ਦਿੰਦੇ ਆ ਤੇ ਫਿਰ ਹਰ ਇੱਕ ਦਾ ਡੈਮੋਕ੍ਰੇਸੀ 'ਚ ਆ ਕੇ ਆਪਣੀ ਮਰਜ਼ੀ ਕਰਨੀ। ਪਰ ਇਹੀ ਇੱਕ ਇਹਦੀ ਖੂਬਸੂਰਤੀ ਹੈ ਕਿ ਜਿਹੜਾ ਬਣ ਜਾਂਦਾ ਹੈ ਉਹਦੇ ਮੋਢੇ ਤੇ ਫਿਰ ਭਾਰ ਆ ਜਾਂਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਔਰ ਸਾਰੇ ਸ਼ਹਿਰ ਦਾ, ਪੰਜਾਬ ਦਾ, ਦੇਸ਼ ਦੇ ਹਿੱਤ ਦੀ ਗੱਲ ਕਰਨਾ। ਸੋ ਸ਼ੁਕਰੀਆ ਤੁਹਾਡਾ ਕਿ ਤੁਸੀਂ ਤੀਸਰੀ ਵਾਰ ਕੰਟੀਨਿਊ ਅੰਮ੍ਰਿਤਸਰ ਦੇ ਵਿੱਚ ਮੇਰੇ ਮੋਢਿਆਂ ਦੇ ਉੱਤੇ ਹੱਥ ਦਿੱਤਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਚਾਰ ਕੋਨਾ ਮੁਕਾਬਲਾ ਹੋਣ ਦੇ ਬਾਵਜੂਦ, ਦੋ ਸਰਕਾਰਾਂ ਦੇ ਵੱਡੇ ਉਮੀਦਵਾਰ ਹੋਣ ਦੇ ਬਾਵਜੂਦ, ਪੁਰਾਤਨ ਪਰਿਵਾਰਾਂ ਤੋਂ ਪੁਰਾਤਨ ਰਾਜਨੀਤਿਕ ਪਹੁੰਚ ਦੇ ਉਮੀਦਵਾਰ ਹੋਣ ਦੇ ਬਾਵਜੂਦ ਤੁਸੀਂ ਲੋਕਾਂ ਨੇ ਮੇਰੇ 'ਚ ਵਿਸ਼ਵਾਸ ਰੱਖਿਆ ਔਰ ਮੇਰੇ ਕੀਤੇ ਕੰਮਾਂ ਤੇ ਮੋਹਰ ਲਾਈ। ਮੈਂ ਸੱਚਾਈ ਨਾਲ ਕਹਿੰਦਾ, ਕਿਉਂਕਿ ਤੁਸੀਂ ਮੇਰਾ ਉਸ ਸਮੇਂ ਦਾ ਮੈਂ ਵੀਡੀਓ ਵੇਖ ਲਓ, ਕੋਈ ਚੀਜ਼ਾਂ ਐਂ ਲੱਗਦੀਆਂ ਜਿਵੇਂ ਮੈਂ ਆਪਣੇ ਉੱਠ ਬੋਲ ਰਿਹਾ ਔਰ ਉਸ ਸੱਚਾਈਆਂ ਸੀ। ਔਰ ਮੈਂ ਇਹੋ ਕਹਿੰਦਾ ਕਿ ਜਿਹੜੀ ਰਾਜਨੀਤੀ ਹੈ ਸੈਕੂਲਰ ਹੋਣੀ ਚਾਹੀਦੀ ਹੈ, ਇਹਦੇ ਤੇ ਕਦੀ ਵਰਗ ਜਾਂ ਧਰਮ ਨੂੰ ਵਿੱਚ ਇੰਟਰਫੇਅਰ ਨਹੀਂ ਕਰਾਉਣਾ ਚਾਹੀਦਾ, ਕਿਉਂਕਿ ਉਹਦੇ ਨਾਲ ਜਿਹੜਾ ਬੰਦਾ ਧਰਮ ਦੇ ਮੋਢਿਆਂ ਤੇ ਰੱਖ ਕੇ ਰਾਜਨੀਤੀ ਕਰਦਾ ਜਾਂ ਵਰਗਾਂ ਤੇ ਰੱਖ ਕੇ ਰਾਜਨੀਤੀ ਕਰਦਾ, ਇਹਦਾ ਮਤਲਬ ਇੱਕ ਗੱਲ ਬੜੀ ਕਲੀਅਰ ਹੈ ਕਿ ਉਹ ਬੰਦਾ ਕਮਜ਼ੋਰ ਹੈ, ਉਹ ਪਾਰਟੀ ਦੀ ਆਈਡੀਓਲੋਜੀ ਕਮਜ਼ੋਰ ਹੈ, ਕੁਝ ਕਰ ਨਹੀਂ ਸਕਦੇ ਜਾਂ ਉਹਨਾਂ ਕੁਝ ਕੀਤਾ ਨਹੀਂ। ਕੋਈ ਇਸ਼ਤਿਹਾਰ ਦਿਓ, ਮੁੜ ਕੇ ਆਪਣੀ ਫੋਟੋ ਵੇਖ ਲਓ ਕਿ ਮੈਂ ਇੰਨਾ ਕੰਮ ਕਰਦਾ, ਆਪੇ ਆਪੇ ਹੀ ਮਤਲਬ ਮੈਂ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ ਨੂੰ ਹਾਲਾਤ ਹੋਇਆ ਪਿਆ ਉਹਨਾਂ ਦਾ ਕਿ ਆਪਣੇ ਆਪ 'ਚ ਹੀ ਸਾਰੇ ਖੁਸ਼ ਹੋਈ ਜਾਂਦੇ। ਧਰਾਤਲ ਦੀ ਸਥਿਤੀ ਬਹੁਤ ਭਿਅੰਕਰ ਹੈ, ਉਹਦੇ ਤੇ ਸਾਨੂੰ ਸਾਰਿਆਂ ਨੂੰ ਕੰਮ ਕਰਨ ਦੀ ਲੋੜ ਹੈ। ਮੈਂ ਉਹਨਾਂ ਨੂੰ ਸੀਐਮ ਸਾਹਿਬ ਨੂੰ ਬੇਨਤੀ ਵੀ ਹੈ ਕਿ ਕਿਰਪਾ ਕਰਕੇ ਜ਼ਮੀਨ ਤੇ ਵੇਖੋ, ਜ਼ਮੀਨ ਦੇ ਹਾਲਾਤ ਬਹੁਤ ਮਾੜੇ ਨੇ, ਖਾਸ ਕਰ ਅੰਮ੍ਰਿਤਸਰ ਸ਼ਹਿਰ ਦੇ ਟੂਰਿਸਟ ਸਿਟੀ ਹੈ, ਬੜਾ ਮਾੜਾ ਪ੍ਰਭਾਵ ਲੋਕ ਲੈ ਕੇ ਜਾ ਰਹੇ ਨੇ।
ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਯਾਦਗਾਰ ਸੀਗੀ ਉੱਥੇ ਆਪਣਾ ਕੰਪਨੀ ਬਾਗ ਵਿੱਚ, ਉਹ ਵੀ ਜਿਹੜਾ ਕਿ ਡਿੱਗਣ ਦੀ ਕਗਾਰ ਤੇ ਗੋਲਡਨ ਗੇਟ ਦਾ ਵੀ ਤੁਸੀਂ ਮਤਾ ਚੁੱਕਿਆ ਸੀਗਾ, ਉਹ ਹਜੇ ਤੱਕ ਵੀ ਉਹਦਾ ਮੁੱਦਾ ਹੱਲ ਨਹੀਂ ਹੋਇਆ।
ਆਹ ਹੁਣ ਕਰਦੇ ਆ ਫਿਰ ਇਹਨਾਂ ਨਾਲ ਗੱਲ, ਪਰ ਹੁਣ ਇਹ ਫਰਕ ਗੱਲ ਤੇ ਫਿਰ ਉੱਥੇ ਆ ਜਾਂਦੀ ਕਿ ਨੋਡਲ ਇਹ ਨੇ, ਕੰਮ ਇਹਨਾਂ ਕਰਨਾ। ਅਸੀਂ ਲੋਕ ਤੇ ਪੈਸੇ ਦਾ ਅਰੇਂਜ ਕਰਕੇ ਇਹਨਾਂ ਨੂੰ ਦੇ ਸਕਦੇ ਜੇ ਸਾਡੇ ਕੋਲ ਵੀ ਕਹਿਣਗੇ। ਹੁਣ ਗੰਦੇ ਗੰਦੇ ਨਾਲੇ ਤਾਂ ਤੁਸੀਂ ਦੇਖ ਲਓ ਕੀ ਹਾਲ ਹੈ।
ਨਹਿਰ ਫਿਰ ਮੁੜ ਤੋਂ ਗੰਦੀ ਹੋ ਗਈ ਸਰ। ਨਹਿਰ ਦੀ ਬਹੁਤ ਸਫਾਈ ਕਰਾਈ ਸੀਗੀ, ਪਰ ਉਹ ਫਿਰ ਉਹੀ ਹਾਲ ਹੋ ਗਿਆ।
ਨਹਿਰ ਤੇ ਬਹੁਤ ਸਫਾਈ ਕਰਾਈ ਸੀ, ਉਹ ਵੇਖੋ ਕੁਛ ਲੋਕਾਂ ਦੀਆਂ ਜ਼ਿੰਮੇਵਾਰੀਆਂ ਨੇ, ਲੋਕ ਤੇ ਬਿਲਕੁਲ ਨਹੀਂ ਇਸ ਜ਼ਿੰਮੇਵਾਰੀ ਵੱਲ ਧਿਆਨ ਦਿੰਦੇ ਵੀ ਅਸੀਂ ਕੋਈ ਜ਼ਿੰਮੇਵਾਰੀ ਨਹੀਂ। ਮੁੜ ਜੇ ਨਹਿਰ ਸਾਫ਼ ਕਰਤੀ ਸੀ ਤੇ ਗੰਦ ਮੁੜ ਕੇ ਲੋਕ ਹੀ ਘੱਟੋ ਘੱਟ ਇਸ ਗੱਲ ਦਾ ਪਰਹੇਜ਼ ਕਰ ਲੈਣ ਵੀ ਅਸੀਂ ਨਾ ਪਾਈਏ। ਉਹ ਵੀ ਨਹੀਂ ਹਟਦੇ, ਉਹ ਵੀ ਆਂਦੀ ਜਿੱਦ ਕਰਕੇ ਬੈਠੇ, ਕਹਿੰਦੇ ਅਸੀਂ ਗੰਦ ਪਾਉਣਾ ਹੈ, ਉਹ ਆਂਦੇ ਅਸੀਂ ਗੰਦ ਚੁੱਕਣਾ ਨਹੀਂ। ਇੱਕ ਸਰਕਾਰ ਸੁੱਤੀ ਹੈ ਸਿਰਹਾਣੇ ਥੱਲੇ ਬਾਂਹ ਲੈ ਕੇ, ਉਹਨੂੰ ਕੋਈ ਹੋਸ਼ ਹੀ ਨਹੀਂ ਗਈ ਇਸ ਗੱਲ ਦੀ। ਇੱਥੇ ਇਲੈਕਟਡ ਐਮਐਲਏ ਨੇ, ਉਹਨਾਂ ਨੂੰ ਉਤਰਨਾ ਚਾਹੀਦਾ, ਲੋਕਾਂ 'ਚ ਜਾਣ, ਦੁੱਖ ਤਕਲੀਫ ਦਾ ਪੁੱਛਣ ਉਹਨਾਂ ਨੂੰ।
ਕੱਲ੍ਹ 15 ਅਗਸਤ ਦਾ ਦਿਹਾੜਾ ਜੀ।
ਬਹੁਤ ਬਹੁਤ ਵਧਾਈ ਦਿੰਦੇ ਹਾਂ 15 ਅਗਸਤ ਦੀ ਆਜ਼ਾਦੀ ਦੇ ਦਿਹਾੜੇ ਦੀ, ਸਭਨਾਂ ਨੂੰ ਬਹੁਤ ਬਹੁਤ ਵਧਾਈ। ਔਰ ਜੋ ਸੁਪਨੇ ਲੈ ਕੇ ਸਾਡੇ ਇਸ ਆਜ਼ਾਦੀ ਨੂੰ ਦਵਾਇਆ ਸਾਡੇ ਪੁਰਖਿਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖਦੇ ਹਾਂ ਔਰ ਹਮੇਸ਼ਾ ਦਿਲ 'ਚ ਰਸੋਈ ਰੱਖਦੇ ਹਾਂ ਔਰ ਹਮੇਸ਼ਾ ਹੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਅਸੀਂ ਕਰਦੇ ਵੀ ਹਾਂ। ਔਰ ਦੇਸ਼ ਤਾਂ ਹੀ ਇੱਥੇ ਤੱਕ ਤਰੱਕੀ ਗਿਆ, ਪਰ ਅਜੇ ਵੀ ਲੋੜ ਹੈ ਬਹੁਤ ਕੁਛ ਉਹਨਾਂ ਦੇ ਸੋਚ ਨੂੰ ਲੈ ਕੇ ਕਰਨਾ।
ਅੱਤਵਾਦ ਦੇ ਨਾਲ ਗੈਂਗਸਟਰਵਾਦ, ਉਸ ਤੋਂ ਬਾਅਦ ਨਸ਼ਾ, ਵੱਡੀਆਂ ਚੁਣੌਤੀਆਂ।
ਬਿਲਕੁਲ, ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਉੱਠਣਗੇ, ਜਾਗਣਗੇ, ਫਿਰ ਹੀ ਪਤਾ ਲੱਗੂ ਉਹਨਾਂ ਨੂੰ। ਲੋਕਾਂ ਨੂੰ ਤਾਂ ਪਤਾ ਹੈ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ, ਆਪੋਜੀਸ਼ਨ ਨੂੰ ਪਤਾ ਹੈ, ਪਰ ਜਿਹੜੇ ਮੌਜੂਦਾ ਨੇ ਮੁੱਖ ਮੰਤਰੀ, ਇੱਥੇ ਮੰਤਰੀ ਸਾਹਿਬ ਤੁਰੇ ਫਿਰਦੇ ਨੇ ਅੰਮ੍ਰਿਤਸਰ ਦੇ, ਜੋ ਉਹਨਾਂ ਨੂੰ ਪੁੱਛ ਕੇ ਵੇਖ ਲਓ, ਉਹਨਾਂ ਕਹਿਣਾ ਸਭ ਕੁਝ ਠੀਕ ਹੈ। ਜਦੋਂ ਇੱਕ ਜ਼ਿੰਮੇਵਾਰ ਬੰਦਾ ਗਲਤ ਬਿਆਨਬਾਜ਼ੀ ਕਰਦਾ ਕਿ ਸਾਰਾ ਕੁਝ ਠੀਕ ਹੈ, ਫਿਰ ਲੋਕਾਂ ਤੇ ਕੀ ਅਸਰ ਜਾਂਦਾ, ਚਾਹੇ ਉਹ ਸਰਕਾਰੀ ਅੱਤਵਾਦ ਹੋਵੇ, ਚਾਹੇ ਦੂਸਰਾ ਅੱਤਵਾਦ ਹੋਵੇ, ਚਾਹੇ ਨਸ਼ਾ ਹੋਵੇ, ਚਾਹੇ ਇਹਨਾਂ ਨੂੰ ਸੱਤਾ ਦਾ ਨਸ਼ਾ ਹੋਵੇ, ਸਭ ਕੁਝ ਚਰਮ ਸੀਮਾ ਤੇ ਹੈ।
ਸਾਹਿਬ ਨੂੰ ਇੱਥੇ ਸੱਦਿਆ ਸੀ ਉਹਦੇ ਬਾਰੇ।
ਗਗਨ ਭਾਟੀਆ ਐਡਵੋਕੇਟ ਹਾਂ ਮੈਂ। ਅੱਜ ਜਿੱਤਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਜੀ ਨੇ ਆਏ ਇੱਥੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ। ਉਹਨਾਂ ਨੇ ਵਾਅਦਾ ਕੀਤਾ ਸੀ ਜਦੋਂ ਇਲੈਕਸ਼ਨ ਹੋਏ ਸੀ ਵੀ ਮੈਂ ਜਦੋਂ ਵੀ ਆਪਣਾ ਜਿੱਤ ਕੇ ਆਵਾਂਗਾ, ਮੈਂ ਅੰਮ੍ਰਿਤਸਰ ਬਾਰ ਐਸੋਸੀਏਸ਼ਨ 'ਚ ਸਾਰੇ ਵਕੀਲਾਂ ਦਾ ਧੰਨਵਾਦ ਕਰਨ ਵਾਸਤੇ ਆਵਾਂਗਾ। ਅੱਜ ਉਹ ਆਏ ਨੇ, ਵਕੀਲਾਂ ਦਾ ਧੰਨਵਾਦ ਕੀਤਾ। ਨਾਲ ਹੀ ਇੱਥੇ ਬੜੇ ਮੁੱਦਿਆਂ 'ਤੇ ਚਰਚਾ ਹੋਈ, ਪਾਰਲੀਮੈਂਟ ਤੋਂ ਲੈ ਕੇ ਅੰਮ੍ਰਿਤਸਰ ਦੇ ਵਿਕਾਸ ਦੇ ਮੁੱਦਿਆਂ 'ਤੇ ਚਰਚਾ ਹੋਈ ਔਰ ਸਾਰਿਆਂ ਨੇ ਇੱਕ ਗੱਲ ਕਹੀ ਵੀ ਗੁਰਜੀਤ ਔਜਲਾ ਜੀ ਜਿਹੜੇ ਨੇ, ਉਹ ਇੱਕ ਇਹੋ ਜਿਹੀ ਸ਼ਖਸੀਅਤ ਨੇ ਜਿਹੜੇ ਕਿ ਧਰਮ ਤੇ ਜਾਤ ਪਾਤ ਤੋਂ ਉੱਪਰ ਦੀ ਰਾਜਨੀਤੀ ਕਰਕੇ ਵਿਕਾਸ ਦੇ ਮੁੱਦਿਆਂ ਦੀ ਰਾਜਨੀਤੀ ਕਰਦੇ ਨੇ ਔਰ ਅੰਮ੍ਰਿਤਸਰ ਦੇ ਡਿਵੈਲਪਮੈਂਟ ਵਾਸਤੇ ਇਹਨਾਂ ਨੇ ਪਾਰਲੀਮੈਂਟ 'ਚ ਬੜੇ ਮੁੱਦੇ ਚੁੱਕੇ ਨੇ, ਜਿਸ ਤਰ੍ਹਾਂ ਕਿ ਮੈਡੀਕਲ ਹੱਬ ਦਾ ਮੁੱਦਾ ਔਰ ਟੂਰਿਜ਼ਮ ਦਾ ਮੁੱਦਾ ਔਰ ਸੌਫਟਵੇਅਰ ਜਿਹੜੀ ਹੱਬ ਹੈ ਉਹ ਅੰਮ੍ਰਿਤਸਰ 'ਚ ਬਣਨੀ ਚਾਹੀਦੀ ਔਰ ਪੋਲੂਸ਼ਨ ਫ੍ਰੀ ਅੰਮ੍ਰਿਤਸਰ ਹੋਣਾ ਚਾਹੀਦਾ।
ਨਹੀਂ ਥੱਕਦੇ ਸਰ।
ਔਰ ਇਹ ਜੇ ਇਹ ਹੋ ਜਾਂਦਾ, ਜੇ ਇਹ ਆਪਣੇ ਕਾਮਯਾਬ ਹੋ ਜਾਂਦੇ ਨੇ, ਤਾਂ ਅੰਮ੍ਰਿਤਸਰ ਤੇ ਜਿਹੜੇ ਅੰਮ੍ਰਿਤਸਰ ਤੇ ਪੰਜਾਬ ਦੇ ਲੋਕ ਨੇ ਜਿਹੜੇ ਕਿ ਪਲਾਇਨ ਕਰ ਜਾਂਦੇ ਬਾਹਰ ਜਾਂ ਬਾਹਰਲੇ ਦੇਸ਼ਾਂ 'ਚ ਚਲੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਉਹ ਅੰਮ੍ਰਿਤਸਰ 'ਚ ਹੀ ਰੋਜ਼ਗਾਰ ਮਿਲੇਗਾ।
ਹਾਂਜੀ, ਆਹ ਸਾਹਮਣੇ ਦੇਖੇ ਇੱਧਰ। ਥੋੜ੍ਹਾ ਜਿਹਾ ਪਿੱਛੇ ਹੋ ਜਾਓ ਵਾਲੀ ਆਓ।
ਹਜ਼ਾਰਾਂ ਬੱਚੇ ਜਿਹੜੇ ਬਾਹਰ ਚਲੇ ਗਏ ਨੇ, ਉਹਨਾਂ ਨੂੰ ਇੱਥੇ ਲੋਕਲ ਲੈ ਕੇ ਰੋਜ਼ਗਾਰ ਮਿਲੇਗਾ। ਅੰਮ੍ਰਿਤਸਰ ਦਾ ਸਰਬਪੱਖੀ ਵਿਕਾਸ ਹੋਏਗਾ ਤੇ ਅੰਮ੍ਰਿਤਸਰ ਜਿਹੜਾ ਸਹੀ ਮਾਇਨੇ 'ਚ ਉਹ ਸਿਫਤੀ ਦਾ ਘਰ ਬਣੇਗਾ।
ਨਹੀਂ ਥੱਕਦੇ ਸਰ।
ਨਾਲ ਹੀ ਉਹਨਾਂ ਨੇ ਇਹ ਚਿੰਤਾ ਪ੍ਰਗਟ ਕੀਤੀ ਵੀ ਅੰਮ੍ਰਿਤਸਰ ਦੇ ਕਿਉਂਕਿ ਪਿਛਲੇ 2.5 ਸਾਲ ਤੋਂ ਕੋਈ ਕਾਰਪੋਰੇਸ਼ਨ ਨਹੀਂ ਹੈ ਔਰ ਕਾਰਪੋਰੇਸ਼ਨ ਨਾ ਹੋਣ ਕਰਕੇ ਅੰਮ੍ਰਿਤਸਰ ਜਿਹੜਾ ਗੰਦਗੀ ਦਾ ਢੇਰ ਬਣਿਆ ਹੋਇਆ ਹੈ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਨੇ। ਉਹ ਜਲਦ ਹੀ ਜਿਹੜੇ ਉਹਨਾਂ ਨੇ ਕਿਹਾ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜੇ ਅੰਮ੍ਰਿਤਸਰ 'ਚ ਜਿਹੜੇ ਸਫਾਈ ਜਿਹੜੀ ਨਹੀਂ ਹੋ ਰਹੀ, ਆਉਣ ਵਾਲੇ ਟਾਈਮ ਬਰਸਾਤਾਂ ਦਾ ਟਾਈਮ ਹੈ ਜਿੱਥੇ ਬਿਮਾਰੀਆਂ ਫੈਲਣ ਦਾ ਡਰ ਹੈ, ਉਹਨਾਂ ਦੀ ਰੋਕਥਾਮ ਵਾਸਤੇ ਮੈਂ ਪੂਰਾ ਕੋਸ਼ਿਸ਼ ਕਰਾਂਗਾ ਵੀ ਅੰਮ੍ਰਿਤਸਰ 'ਚ ਜਿਹੜੀ ਸਫਾਈ ਵਿਵਸਥਾ ਤੇ ਜਿਹੜਾ ਡਰੱਗਸ ਦਾ ਮੁੱਦਾ ਜਿਹੜਾ ਉਹ ਪੰਜਾਬ ਦੇ ਜਿਹੜੀ ਸਰਕਾਰ ਹੈ, ਜਿਹੜੇ ਚੀਫ ਮਿਨਿਸਟਰ ਤੱਕ ਮੈਂ ਉਹ ਅੱਜ ਜ਼ਰੂਰ ਚੁੱਕਾਂਗਾ।
ਹਾਂਜੀ, ਆਹ ਸਾਹਮਣੇ ਦੇਖੇ ਇੱਧਰ। ਥੋੜ੍ਹਾ ਜਿਹਾ ਪਿੱਛੇ ਹੋ ਜਾਓ ਵਾਲੀ ਆਓ।
Thank you.
ਠੀਕ।